हाँ भाई कि नाम है मेरा नाम है जितेंद्र सिंह जी पिंड तो? मेरा पिंड मुश्काबाद है जी आप पिंड नजदीक एक हादसा हो ਕੀਤੇ ਲਈ ਪਰ ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ ਦੱਸ ਰਾਇਆ ਨੇ ਦੱਸਣ ਵਾਲੇ ਵੀ ਇੱਥੇ ਜੋ ਗੁਜਰਾਹ ਦੇ ਡੰਗਰ ਨੇ ਉਹਨਾਂ ਦੇ ਕਹਿੰਦੇ ਮਹਸਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਦੀ ਸ਼ਾਇਰ ਡੈਥ ਹੋ ਗਈ ਹੈ ਵੀ ਇਹ ਬਹੁਤ ਮਾੜੀ ਘਟਨਾ ਹੋਈ ਆ ਐਦਾਂ ਖੁੱਲੇ ਹਾਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਸਤੇ ਹੁੰਦੇ ਨੇ ਤੁਹਾਨੂੰ ਪਤਾ ਕਿ ਗਵਰਨਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ ਇਹਨਾਂ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ ਆਪਣੇ ਵੀ ਤਾਂ ਜ਼ਿੰਮੇਦਾਰਾਂ ਦੇ ਹੋਰ ਭਰਾਵਾਂ ਦੇ ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਆ ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਆ ਤੇ ਇਹਨਾਂ ਨੂੰ ਖੁੱਲ੍ਹੇ ਆਮ ਰੋੜਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਆ ਵੀ ਇਹ ਰੋੜਾਂ ਦੇ ਉੱਤੇ ਲੈ ਕੇ ਡੰਗਰੇ ਇਦਾਂ ਘੁੰਮਣ ਤੇ ਹੁਣ ਇਹ ਹਾਦਸਾ ਹੋ ਗਿਆ ਇਹਦਾ ਜ਼ਿੰਮੇਵਾਰ ਕੌਣ ਆ ਕੌਣ ਉਹਨਾਂ ਦਾ ਬੰਦਾ ਜੋ ਕਿ ਵਿਚਾਰੇ ਡੈਥ ਹੋ ਗਈ ਆ ਉਹਦੀ ਕੌਣ ਉਹਦੇ ਘਰ ਨੂੰ ਸੰਭੂਗਾ ਕੌਣ ਉਹਦੇ ਬੱਚਿਆਂ ਨੂੰ ਪਾਲੂਗਾ ਹੁਣ ਛੋਟੇ ਛੋਟੇ ਬੱਚੇ ਨੇ ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ ਐਨੇ ਭਿਆਨਕ ਟੱਕਰ ਮਾਰੀਏ ਕਹਿੰਦੇ ਮੱਜ ਨੇ ਵੀ ਯਾਨੀ ਉਹਦੀ ਬਾਈ ਦੀ ਜਿਹਦੇ ਮੌਕੇ ਦੇ ਡੈਟੂ ਜਿਹੜੇ ਮੱਝਾਂ ਚਰਾਉਣ ਲਈ ਖੁੱਲੇ ਆਮ ਲੈ ਕੇ ਫਿਰਦੇ ਨੇ ਸਰਕਾਰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਿਰਸ ਬਸ ਇਹੀ ਅਪੀਲ ਕਰਦੇ ਆ ਵੀ ਇਹਨਾਂ ਨੂੰ ਆਪਣਾ ਬੰਦ ਕਰਨਾ ਚਾਹੀਦਾ ਰੋਡ ਦੇ ਉੱਪਰੋਂ ਜਿੱਥੇ ਰਹਿੰਦੇ ਨੇ ਉੱਥੇ ਹੀ ਆਪਣੀਆਂ ਮੁੱਲ ਜ਼ਮੀਨ ਲੈ ਲੈਣ ਠੇਕੇ ਤੇ ਲੈ ਲੈਣ ਲੈ ਕੇ ਉੱਥੇ ਹੀ ਇਹਨਾਂ ਨੂੰ ਪਾਲਣ ਉੱਥੇ ਹੀ ਇਹਨਾਂ ਦਾ ਜੋ ਵੀ ਆ ਚਾਰਾ ਉੱਥੇ ਪਾਇਆ ਜਾਵੇ ਨਾ ਰੋਡਾਂ ਤੇ ਨਾ ਚੜਾਣ ਦਿੱਤਾ ਜਾਵੇ ਹੁਣ ਹਰੇਕ ਸਰਕਾਰ ਬੂਟੇ ਐਨੇ ਲਵਾ ਰਹੀ ਆ ਜੇ 500 ਬੂਟੇ ਲਵਾ ਰਿਆ ਤਾਂ 100 ਬੂਟਾ ਕੰਮਜਾਬ ਨਹੀਂ ਹੋ ਰਿਹਾ ਉਹਦੇ ਵਿੱਚੋਂ 400 ਬੂਟਿਆਂ ਦਾ ਉਹੀ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਨਾ ਰੋਡਾਂ ਦੇ ਉੱਪਰ ਨਾ ਆਉਣਾ ਦਿੱਤਾ ਜਾਵੇ ਆ ਦੇਖੋਣ ਕਿੰਨਾ ਵੱਡਾ ਹਾਦਸਾ ਹੋ ਗਿਆ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਧੰਨਵਾਦ ਅੱਜ ਕੀ ਨਾਮ ਤੁਹਾਡਾ ਹਾਂਜੀ ਵੀਰੇ ਅਸੀਂ ਕੱਲ ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ ਡਿਊਟੀ ਮਾਛੀਵਾੜੇ ਆ ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਆ ਮ ਦਫ਼ਤਰ ਜਾ ਰਿਹਾ ਸੀ ਕਰਨ ਲਈ ਔਰ ਇਹ ਰਸਤੇ ਦੇ ਵਿੱਚ ਗੁਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੇ ਗਿਰਦੀ ਸਾਰਾ ਔਨ ਸਪੋਟ ਡੈਥ ਹੋ ਗਈ ਬਸ ਵਾਲਾ ਪਿੱਛੋਂ ਆ ਰਿਹਾ ਸੀ ਉਹਨੇ ਰੋਕ ਲਈ ਬਸ ਬਸ ਵਾਲੇ ਨੇ ਖੜਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ ਉਹਨੇ ਫਿਰ ਮੈਨੂੰ ਰੋਕੇ ਆ ਬਸ ਆ ਫਿਰ ਅਸੀਂ ਗੁਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਆਏ ਖੜਾਤਾ ਉਹ ਫਿਰ ਪੁਲਿਸ ਵਾਲੇ ਬੁਲਾਏ ਠੀਕ ਹੈ ਹੁਣੇ ਉਦੀ ਡੈੱਡ ਬੋਡੀ ਭੇਜੀ ਆ ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਤਾਂਗਿਆਂ ਤੋਂ ਮੁਕੇਸ਼ ਕੁਮਾਰ ਲੱਖੋਵਾਲਾ ਤਰਾਂ ਦਾ ਬੰਦਾ ਵਾ 40 ਸਾਲ ਦੀ 40 45 ਸਾਲ ਦੀ ਉਮਰ ਦਾ ਜਾਪਦਾ ਜਿਹੜੇ ਮੱਝਾਂ ਲਈ ਜਾਂਦੇ ਸੀ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਾਂ ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਹਾਂ ਇੱਧਰ ਨੂੰ ਜਾ ਰਹੇ ਸੀ ਇਹ ਬੰਦਾ ਬਈ ਮਾਚੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ ਠੀਕ ਹੈ ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਪਾਸੇ ਹਾਸਤਾ ਬਾਲਿਓ ਪਿੰਡ ਤੋਂ 2 ਕਿਲੇ ਟੱਪ ਕੇ ਦੀ ਸਾਰੇ ਆ ਉੱਥੇ ਹੋਇਆ ਹੈ ਡਾਕਟਰ ਨਦੀਪ ਜੀ। ਇਹ ਲੁਕ ਬਾਲੀਓ ਦਾ ਐਕਸੀਡੈਂਟ ਕੇਸ ਆ। ਪੀ ਡੇਟ ਨੇਗੀ। ਸਰ ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਹੈ ਜਿਹੜੇ 108 ਐਮ뷸ੈਂਸ ਵਾਲੇ ਲੈ ਕੇ ਆਇਆ ਤੇ ਉਹ ਜਦੋਂ ਮੈਂ ਦੇਖਿਆ ਉਹ ਬ੍ਰਾਡ ਡੈੱਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤਾ ਤਾਂ ਨਾਮ ਮਕੇਸ਼ ਕੁਮਾਰ ਹੈ। ਤੇ ਬਾਕੀ ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੱਸ ਸਕਦੇ। ਕਿੰਨੇ ਕਿਊਮਾ ਹੈਗੇ? ਸਰ 34 ਸਾਲ ਦੇ। ਕਿ ਕਿਹੜੇ ਬੰਦੇ ਰਹਿਣੇ ਹਾਲੀ? ਪਿੰਡ ਲੋਕੋ ਵਾਲੇ। ਆ ਆਪਣੇ ਇੰਜਰੀ ਕਿੰਨੀ ਦੀ ਸੀ ਜੀ? ਕਿੱਥੇ ਹਾਂ? ਹਾਂ, ਬ੍ਰੇਨ ਪੂਰਾ ਬਾਅਦ ਚ ਗਿਆ। ਨਾ ਹੋਵੋ ਪਰੇਸ਼ਾਨ, ਸਾਰੇ ਇਦਮਾਂ ਦੀ ਕਾਟ ਮੇਰੇ ਕੋਲ। ਬੀਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ। ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8750 4658 Eight seven two five zero four zero six five eight.